ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ। ਬਾਈ ਜੀ, ਪੰਜ ਚਾਰ ਦਿਨ ਪਹਿਲਾਂ ਪਿੰਡ ਮਟੌਰ ਵਿੱਚ ਇੱਕ ਭਾਰੀ ਇਕੱਠ ਹੋਇਆ ਤੇ ਦਰਜਨਾਂ ਹੀ ਪਰਿਵਾਰ ਜਿਹੜੇ ਨੇ ਉਹ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ। ਇੱਥੇ ਤੱਕ ਤਾਂ ਜੀ ਸਭ ਨੂੰ ਪਤਾ ਹੈ। ਤੇ ਉਹ ਤੋਂ ਬਾਅਦ ਹੋਰ ਬਹੁਤ ਮਤਲਬ ਕਿ ਗੱਲ ਗੰਦੀ ਰਾਜਨੀਤੀ ਖੇਡੀ ਜਾ ਰਹੀ ਹੈ ਉਹ ਤੋਂ ਬਾਅਦ ਵੀ, ਤੇ ਕਿਹਾ ਜਾ ਰਿਹਾ ਵੀ ਇਹ ਤਾਂ ਜੀ ਪਹਿਲਾਂ ਹੀ ਕਾਂਗਰਸੀ ਸੀਗੇ ਜਾਂ ਜੋ ਵੀ ਸੀਗੇ। ਬਟ ਇੱਥੇ ਤੱਕ ਸਭ ਨੂੰ ਪਤਾ ਹੈ ਜੀ, ਇਸ ਤੋਂ ਤਿੰਨ ਚਾਰ ਮਹੀਨੇ ਤੋਂ ਮਟੌਰ ਵਿੱਚ ਹੋ ਕਿਆ ਰਿਹਾ ਹੈਗਾ, ਇਹ ਪਿੰਡ ਵਾਸੀਆਂ ਨੂੰ ਤਾਂ ਪਤਾ, ਬਟ ਬਾਹਰ ਨਹੀਂ ਲੋਕਾਂ ਨੂੰ ਪਤਾ ਵੀ ਪਿੰਡ ਵਿੱਚ ਹੋ ਕਿਆ ਰਿਹਾ ਹੈ, ਕਿਆ ਹਾਲਾਤ ਪੈਦਾ ਹੋ ਗਏ ਪਿੰਡ 'ਚ ਇਹ ਜਿਹੇ ਵੀ ਜਿਹੜਾ ਪਿੰਡ ਵਾਸੀਆਂ ਨੂੰ ਇਹੋ ਜਿਹਾ ਜਿਹੜਾ ਕਦਮ ਚੱਕਣਾ ਪੈ ਗਿਆ। ਬਾਈ ਜੀ, ਮੈਂ ਤੁਹਾਨੂੰ ਥੋੜਾ ਜਿਹਾ ਪਿੱਛੇ ਲੈ ਕੇ ਜਾਊਂਗਾ ਜੀ ਵੀ ਅੱਜ ਤੋਂ ਪੰਜ ਸੱਤ ਮਹੀਨੇ ਪਹਿਲਾਂ ਇੱਕ ਰੋਲ ਮੋਮੋਜ਼ ਵਾਲੀ ਵੀਡੀਓ ਵਾਇਰਲ ਹੋਈ ਸੀਗੀ। ਸ਼ਹੀਦ ਕਰਤਾਰ ਸਿੰਘ ਸਰਾਭਾ ਯੂਥ ਕਲੱਬ ਨੇ ਇਹ ਕੰਮ ਕਰਿਆ ਤਾਂ ਵੈਸੇ ਮੁੰਡੇ ਤਾਂ ਕਈ ਸਾਲਾਂ ਤੋਂ, ਅੱਠ ਨੌਂ ਸਾਲ ਤੋਂ ਪਿੰਡ ਮਟੌਰ ਵਿੱਚ ਸਮਾਜਿਕ ਜਿਹੜੇ ਕੰਮ ਨੇ ਉਹ ਕਰਦੇ ਆ ਰਹੇ ਨੇ। ਤੇ ਇਸ ਤੋਂ ਬਾਅਦ ਜੀ ਜਿਹੜੀ ਰੋਲ ਮੋਮੋਸ ਵਾਲੀ ਵੀਡੀਓ ਤੋਂ ਬਾਅਦ ਹੋਰ ਵੀ ਲਗਾਤਾਰ ਕੰਮ ਹੁੰਦੇ ਰਹੇ। ਤੇ ਦੋ ਤਿੰਨ ਮਹੀਨੇ ਪਹਿਲਾਂ, ਤਿੰਨ ਕੁ ਮਹੀਨੇ ਪਹਿਲਾਂ ਜੀ ਸਾਡੇ ਪਿੰਡ ਮਟੌਰ ਵਿੱਚ ਇੱਕ ਧਾਰਮਿਕ ਸਥਾਨ ਹੈ ਜੀ, ਬਾਬਾ ਬਾਲ ਭਾਰਤੀ ਜੀ ਦਾ ਧਾਰਮਿਕ ਸਥਾਨ, ਮੰਦਿਰ ਵੀ ਹੈ। ਤੇ ਉੱਥੇ ਬਾਈ ਜੀ ਇੱਕ ਕਮੇਟੀ ਹੈ ਜਿਹੜੀ ਇਸ ਟਾਈਮ ਉਹ ਆਮ ਆਦਮੀ ਪਾਰਟੀ ਨੇ ਇੱਕ ਕਮੇਟੀ ਬਣਾ ਕੇ ਉਸ ਸਥਾਨ ਨੂੰ ਕੈਪਚਰ ਕਰਿਆ ਹੋਇਆ। ਜਦ ਕਿ ਜੇ ਆਪਾਂ ਕਾਨੂੰਨ ਮੁਤਾਬਕ ਦੇਖੀਏ, ਕੋਈ ਵੀ ਪੋਲੀਟੀਕਲ ਬੰਦਾ ਹੈ ਜਿਹੜਾ ਉਹ ਕਮੇਟੀ ਦਾ ਮੈਂਬਰ ਨਹੀਂ ਬਣ ਸਕਦਾ, ਜਿਹਦਾ ਕੋਈ ਕਮਰਸ਼ੀਅਲ ਇੰਟਰਸਟ ਹੈ ਉਹ ਵੀ ਮੈਂਬਰ ਨਹੀਂ ਬਣ ਸਕਦਾ, ਤੇ ਕ੍ਰਿਮੀਨਲ ਬੰਦਾ ਜਿਹੜਾ ਉਹ ਵੀ ਮੈਂਬਰ ਨਹੀਂ ਬਣ ਸਕਦਾ। ਬਟ ਮੈਂ ਤੁਹਾਨੂੰ ਸਾਬਤ ਕਰ ਸਕਦਾ ਵੀ ਜੋ ਮੈਕਸਿਮਮ ਬੰਦੇ ਨੇ ਉਹ ਆਮ ਆਦਮੀ ਪਾਰਟੀ ਦੇ ਨੇ, ਤੇ ਉਹਨਾਂ ਬੰਦਿਆਂ ਨੇ ਇੱਕ ਗਰੁੱਪ ਬਣਾ ਕੇ, ਗੈਂਗ ਬਣਾ ਕੇ ਜਿਹੜਾ ਧਾਰਮਿਕ ਸਥਾਨ ਆ ਉਹਨੂੰ ਕੈਪਚਰ ਕਰ ਲਿਆ। ਅਸੀਂ ਬਾਈ ਜੀ ਫਿਰ ਕਲੱਬ ਨੇ ਸਾਰੇ ਮੁੰਡਿਆਂ ਨੇ ਅਸੀਂ ਇਹਦਾ ਵਿਰੋਧ ਕਰਿਆ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਜਿਹੜਾ ਇਹ ਸਥਾਨ ਨੂੰ ਕਮਰਸ਼ੀਅਲ ਨਾ ਯੂਜ਼ ਕਰੋ, ਇਹਨੂੰ ਹਨਾ ਆਪਣੇ ਰਾਜਨੀਤਿਕ ਕੰਮਾਂ ਵਾਸਤੇ ਯੂਜ਼ ਨਾ ਕਰੋ। ਉਹ ਕਿਆ ਕਰ ਰਹੇ ਸੀਗੇ ਬਾਈ ਜੀ, ਉਹ ਕੱਟ-ਕੱਟ ਕੇ ਪਲਾਟ ਕੱਟ-ਕੱਟ ਕੇ ਆਪਣੇ ਜਿਹੜੇ ਮੈਂਬਰ ਨੇ ਆਮ ਆਦਮੀ ਦੇ ਹੋਰ ਬੰਦੇ ਜਿਹੜੇ ਉਹਨਾਂ ਦੇ ਗਰੁੱਪ ਦੇ, ਉਹਨਾਂ ਨੂੰ ਦੇ ਰਹੇ ਸੀਗੇ। ਇੱਕ ਤਾਂ ਉਹਨਾਂ ਨੇ ਦੇ ਵੀ ਦਿੱਤਾ ਜੀ ਹੁਣ ਤੱਕ। ਉਸ ਤੋਂ ਬਾਅਦ ਜਦੋਂ ਅਸੀਂ ਵਿਰੋਧ ਕਰਿਆ, ਇੱਕੋ ਪਹਿਲਾਂ ਹੀ ਦੇ ਚੁੱਕੇ ਸੀਗੇ, ਇੱਕ ਡੱਗ ਬਣਾ ਕੇ ਕਿਸੇ ਬੰਦੇ ਨੂੰ ਪਲਾਟ ਜਾਂ ਦੇ ਕੇ ਉਹਨੇ ਉੱਥੇ ਡੱਗ ਬਣਾ ਲਿਆ। ਉਸ ਤੋਂ ਬਾਅਦ ਬਾਈ ਬਾਕੀ ਅਸੀਂ ਸਭ ਨੂੰ ਰੋਕਤਾ ਜੀ, ਫਿਰ ਉੱਥੇ ਅਸੀਂ ਵਿਰੋਧ ਕਰਿਆ, ਫਿਰ ਉਹਨਾਂ ਨੇ ਉਸ ਤੋਂ ਬਾਅਦ ਦੁਕਾਨਾਂ ਦੁਕੂਨਾਂ ਕੱਟ ਕੇ ਤੇ ਕਿਰਾਏ ਤੇ ਦੇਤੀਆਂ। ਸਾਡੇ ਵਿਰੋਧ ਕਰਨ ਤੋਂ ਬਾਅਦ ਬਾਈ ਜੀ ਪਿੰਡ 'ਚ ਦੋ ਵਾਰ ਪਿੰਡ ਦਾ ਇਕੱਠ ਵੀ ਹੋਇਆ, ਉੱਥੇ ਸਾਰਾ ਪਿੰਡ ਸਾਡੇ ਨਾਲ ਗਿਆ ਜੀ, ਇਹਨਾਂ ਦੇ ਨਾਲ ਕੋਈ ਵੀ ਨਹੀਂ ਗਿਆ ਹੈ, ਸਾਰੀ ਕਮੇਟੀ ਦੇ ਨਾਲ। ਤੇ ਉਹ ਤੋਂ ਬਾਅਦ ਬਾਈ ਕਿਆ ਹੋਇਆ ਜੀ, ਇਹਨਾਂ ਨੇ ਫਿਰ ਸਾਡੇ ਵਿਰੁੱਧ ਇਹ ਮਤਲਬ ਕਿ ਗਲਤ ਮਲਤ ਕੰਮ ਲੱਗ ਗਏ ਕਰਨ, ਮਤਲਬ ਕਿ ਪਿੰਡ 'ਚ ਵੀ ਰੌਲਾ ਪਾਉਣ ਲੱਗ ਗਏ। ਫਿਰ ਹਾਰ ਕੇ ਜਦੋਂ ਇਹਨਾਂ ਨੇ ਦੇਖਿਆ ਵੀ ਇਹ ਨਹੀਂ ਡਰਦੇ, ਇਹਨਾਂ ਨੇ ਧਮਕੀਆਂ ਵੀ ਦਿੱਤੀਆਂ, ਮੁੰਡਿਆਂ ਦੇ ਘਰਾਂ 'ਚ ਜਾ ਜਾ ਕੇ ਧਮਕੀਆਂ ਵੀ ਦਿੱਤੀਆਂ, ਘਰਦਿਆਂ ਨੂੰ ਵੀ ਡਰਾਇਆ। ਤੇ ਹਾਰ ਕੇ ਜਦੋਂ ਇਹਨਾਂ ਨੇ ਦੇਖਿਆ ਬਾਈ ਜੀ ਵੀ ਇਹ ਨਹੀਂ ਹਟਦੇ, ਫਿਰ ਇਹਨਾਂ ਨੇ ਆਪਣੀ ਜਿਹੜੀ ਹੋਰ ਵੀ ਗੰਦੀ ਰਾਜਨੀਤੀ ਸ਼ੁਰੂ ਕਰਤੀ, ਇਹਨਾਂ ਨੇ ਸਾਡੇ ਤੇ ਪਰਚੇ ਦਵਾਏ।
ਮੇਰੇ ਤੇ ਤੇ ਇੱਕ ਹੋਰ ਮੁੰਡਾ ਜਿਹੜਾ, ਉਹ ਤੇ ਪਰਚੇ ਦਿੱਤੇ ਇਹਨਾਂ ਨੇ ਬਾਈ ਜੀ। ਤੇ ਜੇ ਇਹ ਆ ਵੀ ਸਾਬਤ ਕਰ ਦੇਣ ਵੀ ਇਹਨਾਂ ਨੇ ਜਿਹੜਾ ਪਰਚਾ ਵੀ ਦਿਆ ਜਿਹੜਾ ਇਹਨਾਂ ਨੇ ਮੇਰੇ ਪਾ, ਉਹ ਪਰਚਾ ਵੀ ਬਿਲਕੁਲ ਗਲਤ ਦਿਆ। ਮੇਰੀ ਸ਼ਿਕਾਇਤ ਹੈ ਕਿ ਪੁਲਿਸ ਪ੍ਰਸ਼ਾਸਨ ਤੇ ਵੀ ਵੀ ਇਹਨਾਂ ਨੇ ਬਿਨਾਂ ਇਨਵੈਸਟੀਗੇਸ਼ਨ ਕਰੇ ਤੋਂ ਹੀ ਮੈਨੂੰ ਅਰੈਸਟ ਕਰਿਆ ਤੇ ਮੇਰੇ ਪਾ ਪਰਚਾ ਪਾਤਾ। ਕੋਈ ਵੀ ਇਨਵੈਸਟੀਗੇਸ਼ਨ ਉਹਨਾਂ ਨੇ ਕਰੀ ਨਹੀਂ ਹੈ। ਇਨਵੈਸਟ ਜਿਹੜੀ ਇਹ ਪਰਚਾ ਵੀ ਪਾਇਆ, ਉਸ ਤੋਂ ਬਾਅਦ ਹੁਣ ਇਹ ਫੇਰ ਮੁੰਡਿਆਂ ਨੂੰ ਧਮਕਾ ਰਹੇ ਆ, ਹੋਰ ਗਲਤ ਗਲਤ ਕੰਮ ਕਰ ਰਹੇ ਆ ਤੇ ਬਾਹਰਲੇ ਲੋਕਾਂ ਤੋਂ ਪੋਸਟਾਂ ਪਵਾ ਰਹੇ ਆ। ਆੜੇ ਕਾਂਗਰਸ ਵਾਲੇ ਇਕੱਠ ਤੋਂ ਬਾਅਦ ਵੀ ਇਹ ਤਾਂ ਗਲਤ ਬੰਦੇ ਨੇ, ਫਲਾਣਾ ਨੇ, ਢਿਮਕਾ ਨੇ, ਬਾਹਰਲੇ ਲੋਕਾਂ ਤੇ ਪੋਸਟਾਂ ਪਵਾ ਇਹੀ ਰਹੇ ਨੇ, ਕਿਉਂਕਿ ਟੈਗ ਵੀ ਇਹਨਾਂ ਨੂੰ ਹੀ ਕਰਿਆ ਗਿਆ। ਹੁਣ ਬਾਈ ਇਹ ਕਹਿ ਰਹੇ ਨੇ ਵੀ ਇਹ ਮੁੰਡੇ ਅਸੀਂ ਵੀ ਇਹ ਤਾਂ ਜੀ ਪੈਸੇ ਲੈਂਦੇ ਨੇ, ਇਹਨਾਂ ਨੇ ਪਤਾ ਨਹੀਂ ਕਿੰਨੇ ਰੁਪਏ ਦੱਸ ਰਹੇ ਹੋ ਵੀ ਪੇਟੀਐਮ ਕਰਾ ਲਏ ਜਾਂ ਸੌ ਸੌ ਰੁਪਏ ਲੈਂਦੇ ਨੇ ਇਹ ਦੁਕਾਨਾਂ ਵਾਲਿਆਂ ਤੋਂ ਜਾਂ ਦੁਕਾਨਾਂ ਬੰਦ ਕਰਾਉਂਦੇ ਨੇ। ਜੇ ਕੋਈ ਇੱਕ ਬੰਦਾ ਵੀ ਬਾਈ ਇਹ ਗੱਲ ਮੈਨੂੰ ਆ ਕੇ ਕਹਿ ਦੇਵੇ ਜਾਂ ਸਾਬਤ ਕਰ ਦੇਵੇ ਮੈਂ ਇੱਕ ਰੁਪਈਆ ਵੀ ਕਿਸੇ ਤੇ ਲਿੱਤਾ ਹੈਗਾ, ਤਾਂ ਬਾਈ ਮੈਂ ਚੌਂਕ ਮਾ ਖੜ ਕੇ ਮਾਫੀ ਮੰਗ ਲੂੰਗਾ। ਤੇ ਬਾਕੀ ਜਿਹੜੇ ਕਹਿ ਰਹੇ ਹੈਗੇ ਵੀ ਬਹੁਤ ਵਧੀਆ ਕਮੇਟੀ ਚੱਲ ਰਹੀ ਹੈ ਜਾਂ ਪ੍ਰਧਾਨ ਹੈ ਜਿਹੜਾ ਕਮੇਟੀ ਦਾ ਬਹੁਤ ਸਾਫ਼ ਸੁੱਚਾ ਬੰਦਾ ਹੈਗਾ, ਸੋ ਮੈਂ ਉਹ ਵੀ ਥੋੜਾ ਜਿਹਾ ਮਾੜਾ ਜਿਹਾ ਲੋਕਾਂ ਨੂੰ ਦਿਖਾ ਦਿੰਦਾ ਬਾਈ ਕਿੰਨਾ ਉਹ ਸਾਫ਼ ਸੁੱਚਾ ਹੈਗਾ। ਇਹ ਬਾਈ ਤੁਸੀਂ ਦੇਖ ਸਕਦੇ ਆ ਸਵੈ ਘੋਸ਼ਣਾ ਪੱਤਰ, ਇਹਦੇ ਵਿੱਚ ਲਿਖਿਆ ਹੋਇਆ ਵੀ ਇਸ ਇਸ ਸਮਿਤੀ ਦੇ ਅਹੁਦੇਦਾਰਾਂ ਮੈਂਬਰਾਂ ਵਿਰੁੱਧ ਕੋਈ ਅਦਾਲਤੀ ਪੁਲਿਸ ਕੇਸ ਆਦਿ ਦਰਜ ਨਹੀਂ ਹੈ, ਜਿਹੜੀ ਐਕਚੁਅਲ ਸਵੈ ਘੋਸ਼ਣਾ ਦੀ ਲਾਈਨ ਹੈ। ਤੇ ਇਹਨੇ ਉੱਥੇ ਗੁੰਮਰਾਹ ਕਰਕੇ ਕਿਆ ਲਿਖਿਆ ਹੋਇਆ ਵੀ ਇਸ ਸੰਸਥਾ ਦੇ ਦਫ਼ਤਰ ਦਾ ਜਾਂ ਸਟੇਟਸ ਦਾ ਕੋਈ ਝਗੜਾ ਨਹੀਂ ਹੈ। ਉੱਥੇ ਵੀ ਇਹਨੇ ਗੁੰਮਰਾਹ ਕਰਿਆ। ਤੇ ਉਸ ਤੋਂ ਬਾਅਦ ਜੇ ਮੈਂ ਇਹਦੇ ਅਹ, ਇਕੱਲੇ ਪ੍ਰਧਾਨ ਦੀ ਗੱਲ ਕਰਾਂ ਤਾਂ ਦੇਖ ਲਓ ਬਾਈ ਜੀ, ਤਿੰਨ ਸੌ ਦੋ, ਤਿੰਨ ਸੌ ਸੱਤ ਆਰਮਜ਼ ਐਕਟ ਦੇ ਜਿਹੜੇ ਕੇਸ ਨੇ ਉਹ ਚੱਲ ਰਹੇ ਨੇ ਤੇ ਮਾਣਯੋਗ ਅਦਾਲਤ ਤਾਂ ਆਹ ਕਹਿ ਰਹੀ ਹੈ ਵੀ ਇਹ ਬੰਦਾ ਸਮਾਜ 'ਚ ਰਹਿਣ ਦੇ ਕਾਬਿਲ ਹੀ ਹੈ ਨਹੀਂ। ਤੇ ਆਹ ਹੋਰ ਵੀ ਜਿਹੜੀਆਂ ਇਹਦੇ ਉੱਤੇ ਬਾਈ ਦਏ ਹੋਏ ਨੇ ਬੰਦਿਆਂ ਨੇ ਉਹ ਮਤਲਬ ਕਿ ਦਰਖਾਸਤਾਂ ਦਿੱਤੀਆਂ ਹੋਈਆਂ ਨੇ, ਇਹ ਉਹ ਨੇ। ਇਹਦੇ ਵਿੱਚ ਵੀ ਬਹੁਤ ਖੁਲਾਸੇ ਨੇ, ਜੇ ਕੋਈ ਕਾਪੀ ਲੈਣੀ ਚਾਹੇ ਤਾਂ ਮੈਂ ਦੇ ਸਕਦਾ। ਉਸ ਤੋਂ ਬਾਅਦ ਬਾਈ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਇਹ ਆਪਣੇ ਉੱਥੇ ਜਿਹੜੇ ਪੋਲੀਟੀਕਲ ਇੰਟਰਸਟ ਪੂਰੇ ਕਰ ਰਹੇ ਨੇ। ਆ ਦੇਖੋ ਬਾਈ, ਇਹ ਸਮਾਧਾਂ, ਇਹ ਆਮ ਆਦਮੀ ਪਾਰਟੀ ਦੀ ਮੀਟਿੰਗ ਹੋ ਰਹੀ ਹੈ ਇਹ ਉਸ ਮੰਦਿਰ 'ਚ। ਇਹਨਾਂ ਨੇ ਆਪਣੇ ਬੰਦੇ ਨੂੰ ਇੱਕ ਡੱਗ ਬਣਾ ਕੇ ਦਿਆ ਉੱਥੇ, ਜਿਹੜਾ ਉਹ ਪਲਾਟ ਕੱਟ ਕੇ ਦਿਆ ਉੱਥੇ। ਉੱਥੇ ਸ਼ਨੀਦੇਵ ਦਾ ਮੰਦਿਰ ਆ ਤੇ ਆ ਪਿੱਪਲ ਦਾ ਦਰਖਤ ਆ, ਇਹ ਇਹਨਾਂ ਨੇ ਪੱਟਤਾ। ਜੇ ਕੋਈ ਜੇ ਇਹ ਕੁਝ ਕਹਿਣ ਜਾਂ ਡਾਊਟ ਹੋਵੇ ਕਿਸੇ ਨੂੰ ਵੀ ਇਹ ਭਾਈ ਉੱਥੇ ਦਾ ਹੀ ਹੈ ਕਿ ਨਹੀਂ, ਤਾਂ ਮੇਰੇ ਕੋਲ ਵੀਡੀਓ ਵੀ ਪਈ ਹੈ, ਮੈਂ ਉਹ ਵੀ ਦਿਖਾ ਸਕਦਾ। ਆਹ ਦੇਖੋ, ਇਹ ਆਮ ਆਦਮੀ ਪਾਰਟੀ ਦੀਆਂ ਮੀਟਿੰਗਸ ਨੇ ਤੇ ਇਹ ਬੰਦੇ ਮੂਹਰੇ ਬੈਠੇ ਨੇ ਬਿਲਕੁਲ ਸਾਹਮਣੇ। ਇਹਨਾਂ ਨੇ ਕਿਆ ਕਰਿਆ, ਹੁਣ ਥੋੜੇ ਦਿਨ ਪਹਿਲਾਂ ਸਤਿਆਨਾਰਾਇਣ ਮੰਦਿਰ ਹੈਗਾ ਇੱਕ, ਜਿਹੜੀ ਗੁੰਡਾਗਰਦੀ ਕਰਦੇ ਨੇ ਇਹ, ਉੱਥੇ ਮਤਾ ਵੀ ਪਿਆ ਹੋਇਆ ਮਤਾ ਰਜਿਸਟਰ 'ਚ ਵੀ ਕੋਈ ਵੀ ਪੋਲੀਟੀਕਲ ਜਿਹੜੀ ਹੈ ਉੱਥੇ ਪੋਲੀਟੀਕਲ ਕੁਝ ਵੀ ਮਤਲਬ ਮੀਟਿੰਗ ਵਗੈਰਾ ਜੋ ਵੀ ਨਹੀਂ ਹੋ ਸਕਦਾ, ਪੋਲੀਟੀਕਲ ਕੰਮ ਨਹੀਂ ਹੋ ਸਕਦੇ। ਇਹਨਾਂ ਨੇ ਉੱਥੇ ਵੀ ਗੁੰਡਾਗਰਦੀ ਕਰਕੇ ਕਮੇਟੀ ਨੂੰ ਧਮਕਾ ਕੇ ਇਹਨਾਂ ਨੇ ਉੱਥੇ ਜਿਹੜੀ ਹੈ ਆਪਣੀ ਪੋਲੀਟੀਕਲ ਮੀਟਿੰਗ ਕਰੀ ਆ ਆਮ ਆਦਮੀ ਪਾਰਟੀ ਦੀ। ਇਹ ਬੰਦੇ ਦੇਖੋ ਉਹੀ ਖੜੇ ਨੇ।
ਬਾਕੀ ਇਹਨਾਂ ਨੂੰ ਇੱਕ ਰਵੀ ਅਰੋੜੇ ਦੇ ਬੜਾ ਬਾਈ ਜੀ, ਇਹਨਾਂ ਨੂੰ ਬਹੁਤ ਦਿੱਕਤ ਹੈਗੀ, ਉਹਨੂੰ ਬੜਾ ਕਹਿੰਦੇ ਆ ਇਹ। ਅੱਜ ਜਦ ਰਵੀ ਅਰੋੜਾ ਇਹਨਾਂ ਦੇ ਨਾਲ ਜਾਂਦਾ ਤਾ, ਜਦ ਇਹਨਾਂ ਨੂੰ ਚੰਗਾ ਲੱਗਦਾ ਤਾਂ, ਇਬ ਉਹ ਤੇ ਬਹੁਤ ਦਿੱਕਤ ਹੈਗੀ। ਬਾਕੀ ਬਾਈ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਵਾਂ ਵੀ ਇਹਨਾਂ ਨੇ ਤਾਂ ਆਪਣੀ ਜਗੀਰ ਸਮਝੀ ਹੋਈ ਹੈ ਵੀ ਅਸੀਂ ਉੱਥੇ ਚਾਹੇ ਪਲਾਟ ਕੱਟੀਏ, ਚਾਹੇ ਦੁਕਾਨਾਂ ਬਣਾਈਏ, ਚਾਹੇ ਕਿਰਾਏ ਪਰ ਚੜਾਈਏ, ਚਾਹੇ ਵੇਚੀਏ, ਕੁਝ ਵੀ ਕਰ ਸਕਦੇ ਹਾਂ। ਇਹ ਬੰਦੇ ਵੇਚ ਵੀ ਸਕਦੇ ਨੇ। ਆਹ ਪਾਵਰ ਆਫ ਅਟਾਰਨੀ ਦੇ ਪੇਪਰ ਹੈ ਜਿਹੜੇ, ਆਹ ਦੇਖੋ, ਤੇ ਆਹ ਇਹਨਾਂ ਦੇ ਇੱਕ ਕਮੇਟੀ ਮੈਂਬਰ ਦੇ ਸਾਈਨ ਹੈ ਬਾਈ ਉਰੇ। ਇਹਨਾਂ ਨੇ ਵੇਚ ਵੀ ਦਿੱਤਾ ਤਾ ਜੇ ਸਾਡਾ ਪਿੰਡ ਉਸ ਟਾਈਮ ਨਾ ਗਾਹ ਪਾਉਂਦਾ। ਸੋ ਮੇਰੀ ਬਾਕੀ ਬਾਈ ਜੀ, ਮੈਂ ਡੀਸੀ ਸਾਹਿਬ ਨੂੰ ਵੀ ਐਪਲੀਕੇਸ਼ਨ ਇਹਨਾਂ ਦੇ ਖਿਲਾਫ ਦਿੱਤੀ ਹੋਈ ਹੈ। ਆ ਡੀਸੀ ਸਾਹਿਬ ਨੂੰ ਮੈਂ ਇਹਨਾਂ ਦੇ ਖਿਲਾਫ ਐਪਲੀਕੇਸ਼ਨ ਦਿੱਤੀ ਹੋਈ ਹੈ ਵੀ ਇਸ ਕਮੇਟੀ ਨੂੰ ਭੰਗ ਕਰਿਆ ਜਾਵੇ, ਤੇ ਗਮਾਡਾ ਨੂੰ ਵੀ ਮੈਂ ਐਪਲੀਕੇਸ਼ਨ ਦਿੱਤੀ ਹੋਈ ਹੈ, ਤੇ ਮੈਂ ਰਿਮਾਈਂਡਰ ਵੀ ਪਾਏ ਹੋਏ ਨੇ। ਉਨੱਤੀ ਮਈ ਨੂੰ ਮੈਂ ਐਪਲੀਕੇਸ਼ਨ ਦਈ ਸੀ। ਸੋ ਮੇਰੀ ਤਾਂ ਡੀਸੀ ਸਾਹਿਬ ਨੂੰ ਹੱਥ ਜੋੜ ਕੇ ਆਹੀ ਬੇਨਤੀ ਹੈ ਜੀ ਵੀ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰੀ ਜਾਵੇ ਤੇ ਇਹ ਕਮੇਟੀ ਭੰਗ ਕਰੀ ਜਾਵੇ। ਮੇਰੀ ਮੁੱਖ ਮੰਤਰੀ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਮੁੱਖ ਮੰਤਰੀ ਸਾਹਿਬ ਤਾਂ ਸਾਰਿਆਂ ਦੇ ਮੁੱਖ ਮੰਤਰੀ ਨੇ, ਵੀ ਉਹ ਇਹਨਾਂ ਉੱਤੇ ਬਣਦੀ ਕਾਰਵਾਈ ਕਰਨ ਤੇ ਆ ਕਮੇਟੀ ਹੈ ਜਿਹੜੀ ਇਹਨੂੰ ਭੰਗ ਕਰਾਉਣ। ਤੇ ਬਾਈ ਜੀ, ਜਿਹੜੇ ਆ ਕਹਿੰਦੇ ਹੈਗੇ ਨਾ ਵੀ ਦੁਕਾਨ ਪਿੰਡ 'ਚ ਘੁੰਮਦੇ ਆ, ਗੁੰਡਾਗਰਦੀ ਜਾਂ ਕੁਝ ਹੋਰ, ਇਹ ਇਹਨਾਂ ਦੇ ਹੀ ਬੰਦੇ ਨੇ ਜਿਹੜੇ ਦੁਕਾਨਾਂ ਬੰਦ ਕਰਾਉਂਦੇ ਫਿਰ ਰਹੇ ਆ। ਆਹ ਦੇਖ ਲਓ, ਸਭ ਤੋਂ ਮੂਹਰੇ ਤਾਂ ਪ੍ਰਧਾਨ ਜੀ ਹੋਏ ਇਹਨਾਂ ਦੇ। ਸੋ ਬਾਈ ਮੇਰੇ ਪਾਸ ਇਹੋ ਜਿਹੇ ਹੋਰ ਪਤਾ ਹੀ ਨਹੀਂ ਕਿੰਨੇ ਕੁ ਸਬੂਤ ਹੈਗੇ ਜਿਹੜੇ ਮੇਰੇ ਮੇਰੇ ਪਾਸ ਇਹਨਾਂ ਦੇ ਖਿਲਾਫ ਪਏ ਆ। ਸੋ ਇਹ ਬੰਦੇ ਨਾ ਤਾਂ ਬੋਲਣ ਦੇ ਕਾਬਲ ਨੇ। ਕਿਸੇ ਬੰਦੇ ਨੇ ਧਾਰਮਿਕ ਸਥਾਨ ਵੇਚਤਾ, ਕਿਸੇ ਨੇ ਗਲੀ ਦੱਬ ਲਈ ਸਾਰੀ, ਕਿਸੇ ਨੇ ਧਰਮਸਾਲ ਦੱਬ ਲਈ ਜਾਂ ਕੁਝ ਵੀ, ਇਹ ਬੰਦੇ ਬੋਲਣ ਦੇ ਕਾਬਲ ਨਹੀਂ ਹੈਗੇ। ਸੋ ਇਹ ਬੰਦੇ ਬਿਲਕੁਲ ਮਤਲਬ ਕਿ ਆਪ ਤਾਂ ਬੋਲ ਸਕਦੇ ਨਹੀਂ, ਹੁਣ ਹੋਰਾਂ ਦੇ ਬਾਹਰਲੇ ਬੰਦਿਆਂ ਦੇ ਇਹ ਪਵਾਉਂਦੇ ਆ ਬਾਈ ਪੋਸਟਾਂ ਵਗੈਰਾ ਜਾਂ ਜੋ ਵੀ। ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਜੀ ਵੀ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਤੇ ਮੁੱਖ ਮੰਤਰੀ ਸਾਹਿਬ ਨੂੰ ਮੇਰੀ ਦੁਬਾਰਾ ਤੋਂ ਅਪੀਲ ਹੈ ਵੀ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਕਮੇਟੀ ਨੂੰ ਭੰਗ ਕਰਿਆ ਜਾਵੇ ਤੇ ਜੇ ਹੋ ਸਕੇ ਤਾਂ ਇਹਨਾਂ ਨੂੰ ਪਾਰਟੀ ਚੋਂ ਵੀ ਕੱਢਿਆ ਜਾਵੇ। ਧੰਨਵਾਦ ਜੀ।